A B P ਸਾਂਝਾ ਤੁਹਾਨੂੰ ਰੱਖੇ ਅੱਗੇ।
KHUNDA ਸਦੀਆਂ ਤੋਂ ਪੰਜਾਬ ਦੇ ਮੇਲਿਆਂ ਦੀ ਸ਼ਾਨ ਰਿਹਾ ਅਤੇ ਪੰਜਾਬੀ ਸੱਭਿਆਚਾਰ, ਸਮਾਜ ਅਤੇ ਸਿਆਸਤ ਦਾ ਚਿੰਨ੍ਹ ਰਿਹਾ ਹੈ। ਪੰਜਾਬੀ ਸਮਾਜ 'ਚ, ਪੰਜਾਬੀ ਸੱਭਿਆਚਾਰ, ਪੰਜਾਬੀ ਸਿਆਸਤ 'ਚ ਖੂੰਡੇ ਦੀ ਗੱਲ ਹੁੰਦੀ ਹੈ। KHUNDA ਪਿਛਲੀ ਵਾਰ ਉਦੋਂ ਚਰਚਾ 'ਚ ਆਇਆ ਸੀ ਜਦੋਂ ਦੋ ਹਜ਼ਾਰ ਬਾਰਾਂ ਦੀਆਂ ਵਿਧਾਨ ਸਭਾ ਚੋਣਾਂ 'ਚ ਕੈਪਟਨ ਅਮਰਿੰਦਰ ਸਿੰਘ ਨੇ KHUNDA ਖੜਕਾਉਣ ਦੀ ਗੱਲ ਕਹੀ ਸੀ, ਪਰ ਦੋ ਹਜ਼ਾਰ ਬਾਰਾਂ ਦੀਆਂ ਵਿਧਾਨ ਸਭਾ ਚੋਣਾਂ 'ਚ KHUNDA ਪ੍ਰਕਾਸ਼ ਸਿੰਘ ਬਾਦਲ ਨੇ ਖੜਕਾ ਦਿੱਤਾ ਅਤੇ ਕੈਪਟਨ ਅਮਰਿੰਦਰ ਸਿੰਘ ਪਿੱਛੇ ਰਹਿ ਗਏ। KHUNDA ਕਿਉਂਕਿ ਸੱਭਿਆਚਾਰਕ ਤੌਰ ਤੇ ਚਿੰਨ੍ਹ ਰਿਹਾ, ਇਸ ਕਰਕੇ ਸਿਆਸਤ 'ਚ ਵੀ ਇਸ ਦੀ ਗੱਲ ਹੁੰਦੀ ਹੈ। ਨੌਜਵਾਨ ਮੇਲਿਆਂ 'ਚ ਆ ਕੇ KHUNDA ਖਰੀਦਦੇ ਨੇ, ਬਜ਼ੁਰਗ ਮੇਲਿਆਂ 'ਚ ਆ ਕੇ KHUNDA ਖਰੀਦਦੇ ਨੇ ਔਰ ਕਿਸ ਤਰ੍ਹਾਂ ਮੇਲਿਆਂ ਦੇ ਅੰਦਰ ਆ ਕੇ ਇਹ ਸੱਭਿਆਚਾਰਕ ਚੀਜ਼ਾਂ ਦੇ ਨਾਲ ਨੌਜਵਾਨ ਪੀੜ੍ਹੀ ਜੁੜਦੀ ਜੁੜਦੀ ਹੈ ਆਪਦੇ ਇਤਿਹਾਸ ਦੇ ਨਾਲ, ਆਪਦੇ ਸੱਭਿਆਚਾਰ ਦੇ ਨਾਲ। ਬਹੁਤ ਸਾਰੇ ਲੋਕ ਨੈਗੇਟਿਵ ਪੱਖ ਤੋਂ ਵੀ ਦੇਖਦੇ ਰਹੇ ਨੇ ਇਹਨੂੰ, ਪਰ KHUNDA ਕਿੰਨੀਆਂ ਸਦੀਆਂ ਤੋਂ ਪੰਜਾਬੀ ਸਮਾਜ ਦੇ ਨਾਲ ਜੁੜਿਆ ਰਿਹਾ। ਜਿਹੜੇ ਇੱਥੇ KHUNDA ਵੇਚ ਰਹੇ ਨੇ ਦਲਜੀਤ ਸਿੰਘ, ਅਸੀਂ ਉਹਨਾਂ ਨਾਲ ਗੱਲ ਗੱਲਬਾਤ ਕਰਦੇ ਹਾਂ। ਦਲਜੀਤ ਜੀ, ਜ਼ਿਆਦਾਤਰ KHUNDA ਬਜ਼ੁਰਗ ਖਰੀਦਦੇ ਨੇ ਜਾਂ ਨੌਜਵਾਨ ਖਰੀਦਦੇ ਨੇ?
ਇਹ ਬਜ਼ੁਰਗ ਵੀ ਖਰੀਦਦੇ ਨੇ ਤੇ ਜਵਾਨ ਵੀ ਖਰੀਦਦੇ ਨੇ। ਹਾਂਜੀ, KHUNDA ਸਾਡਾ ਇੱਕ ਦੁਕਾਨ ਦੇ ਉੱਤੇ ਦੋ ਸੌ ਦੇ ਕਰੀਬ ਢਾਈ ਸੌ ਵਿਕ ਜਾਂਦਾ ਹੈਗਾ ਇੱਕ ਦੁਕਾਨਦਾਰ ਦਾ।
ਤੇ ਕਿੰਨੇ ਕੁ ਖੁੰਡੇ ਵਿਕ ਜਾਂਦੇ ਨੇ? ਕਿੰਨੇ ਕਿੰਨੇ ਰੁਪਿਆਂ ਦਾ KHUNDA ਇਹ?
KHUNDA ਹੈਗਾ ਦੋ ਸੌ ਵੀਹ ਰੁਪਏ ਦਾ।
ਦੋ ਸੌ ਵੀਹ ਰੁਪਿਆਂ ਦਾ KHUNDA। ਤਾਂ ਖੁੰਡੇ ਨੂੰ ਸ਼ਾਨ ਨਾਲ ਜੋੜ ਕੇ ਵੀ ਦੇਖਦੇ ਨੇ ਲੋਕ ਜਦੋਂ ਆਉਂਦੇ ਨੇ ਇੱਥੇ।
ਖੁੰਡੇ ਨੂੰ ਬਹੁਤ ਹੀ ਸ਼ਾਨਦਾਰ ਨਾਲ ਸ਼ੌਂਕ ਨਾਲ ਖਰੀਦਦੇ ਹੈਗੇ ਨੇ।
A B P ਸਾਂਝਾ ਤੁਹਾਨੂੰ ਰੱਖੇ ਅੱਗੇ।